ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਕਾਰ ਨੇ ਕਲਾਉਡ ਸੀਡਿੰਗ ਕਰਾਈ ਹੈ ਦਿੱਲੀ 'ਚ ਪੋਲਿਊਸ਼ਨ ਦਾ ਕਰਕੇ, ਤੇ ਪਰ ਕਲਾਉਡ ਸੀਡਿੰਗ ਸਕਸੈਸਫੁਲ ਨਹੀਂ ਹੋਈ, ਕਿਉਂਕਿ ਇਹ ਉਦੋਂ ਸਕਸੈਸਫੁਲ ਹੁੰਦੀ ਹੈ ਜਦੋਂ ਬੱਦਲ ਹੋਣ, ਤੇ ਬੱਦਲਵਾਈ ਦੇ ਵਿੱਚ ਉੱਪਰ ਜੋ ਕੈਮੀਕਲ ਦਾ ਛਿੜਕਾਅ ਕਰਦੇ ਆ ਤੇ ਬੱਦਲ ਮੈਲਟ ਹੋ ਕੇ ਤੇ ਉਹ ਥੱਲੇ ਗਿਰ ਜਾਂਦੇ, ਜਾਣੀ ਬਾਰਿਸ਼ ਹੋ ਜਾਂਦੀ, ਤੇ ਉਹਦੇ ਨਾਲ ਪੋਲਿਊਸ਼ਨ ਇੱਕ ਵਾਰੀ ਖਤਮ ਹੋ ਜਾਂਦਾ, ਕਿਉਂਕਿ ਪਾਣੀ ਨਾਲ ਥੱਲੇ ਡਿੱਗ ਪੈਂਦਾ, ਮੋਇਸਚਰਾਈਜ਼ਰ ਆ ਜਾਂਦਾ ਹਵਾ 'ਚ, ਹਵਾ ਭਾਰੀ ਹੋ ਜਾਂਦੀ ਹੈ ਤੇ ਭਾਰੀ ਹੋਣ ਕਰਕੇ ਉਹ ਥੱਲੇ ਡਿੱਗ ਪੈਂਦੀ ਹੈ, ਤੇ ਇਹਦੇ ਨਾਲ ਪੋਲਿਊਸ਼ਨ ਜੋ ਆ ਬਿਲਕੁਲ ਖਤਮ ਹੋ ਜਾਂਦਾ ਇੱਕ ਵਾਰੀ। ਤੇ ਦੀਵਾਲੀ ਦਾ ਜੋ ਪਟਾਕੇ ਚੱਲੇ ਉਹ ਸਾਰਾ ਪੋਲਿਊਸ਼ਨ ਬਹਿ ਜਾਣਾ ਸੀ, ਖਤਮ ਹੋ ਜਾਣਾ ਸੀ। ਤੇ ਪਰ ਉੱਪਰ ਬੱਦਲਵਾਈ ਨਾ ਹੋਣ ਕਾਰਨ ਇਹ ਚੀਜ਼ ਸਕਸੈਸਫੁਲ ਨਹੀਂ ਹੋ ਪਾਈ। ਗੌਰਮੈਂਟ ਨੇ ਕੋਸ਼ਿਸ਼ ਕੀਤੀ ਹੈ ਤੇ ਇਹਦੇ ਉੱਤੇ ਬਹੁਤ ਜ਼ਿਆਦਾ ਕੋਸਟਲੀ ਪੈਂਦਾ ਇਹ ਕੈਮੀਕਲ, ਕਾਫੀ ਕੋਸਟਲੀ ਆ, ਤੇ ਇਹ ਵਾਰ-ਵਾਰ ਕਰਾਉਣਾ ਵੀ ਠੀਕ ਨਹੀਂ, ਕਿਉਂਕਿ ਬਹੁਤ ਮਹਿੰਗਾ ਪ੍ਰੋਸੀਜਰ ਹੈ। ਇਸ ਕਰਕੇ ਮਹਿੰਗਾ ਹੋਣ ਕਰਕੇ ਵਾਰ-ਵਾਰ ਕਰਾਉਣਾ ਮੁਸ਼ਕਲ ਹੈ। ਤੇ ਵਾਹਿਗੁਰੂ ਆਪ ਹੀ ਬਾਰਿਸ਼ ਕਰੇ ਕੁਦਰਤ, ਤੇ ਫੇਰ ਹੀ ਫਾਇਦਾ। ਤੇ ਕਈ ਵਾਰੀ ਇਹ ਸਕਸੈਸਫੁਲ ਹੋ ਜਾਂਦੀ ਹੈ। ਇਹ ਜੋ ਮਾਹਿਰ ਸੀ ਉਹਨਾਂ ਨੂੰ ਚਾਹੀਦਾ ਸੀ ਇਹ ਪਹਿਲਾਂ ਇਹ ਚੀਜ਼ ਦਾ ਸਾਰਾ ਪਤਾ ਵੇਖ ਕੇ ਫੇਰ ਕਰਦੇ। ਪਤਾ ਨਹੀਂ ਕੀ ਕਿਉਂ ਇਦਾਂ ਹੋਇਆ ਕਿ ਉਹਨਾਂ ਨੇ ਉਹ ਸਾਰਾ ਕੁਝ ਘੋਖ ਪੜਤਾਲ ਕੀਤੇ, ਉਹਦੀ ਰਿਸਰਚ ਤੋਂ ਬਿਨਾਂ ਹੀ ਇਹ ਕੰਮ ਕਰ ਲਿਆ, ਜਿਹਦਾ ਕਰਕੇ ਇਹਦਾ ਕੋਈ ਫਾਇਦਾ ਨਹੀਂ ਹੋ ਪਾਇਆ। ਤੇ ਹੁਣ ਕੁਝ ਬੰਦੇ ਕਹਿ ਰਹੇ ਆ ਕਿ ਸਰਕਾਰ ਨੇ ਪੈਸਾ ਵੇਸਟ ਕਰਤਾ ਤੇ ਇਹਨਾਂ ਨੇ ਜਾਣਬੁੱਝ ਕੇ ਕੀਤਾ। ਦੇਖੋ, ਸਰਕਾਰ ਨੇ ਤਾਂ ਕੋਸ਼ਿਸ਼ ਕੀਤੀ ਕਿ ਇਹ ਜੋ ਪੋਲਿਊਸ਼ਨ ਹੈ ਇਹਨੂੰ ਘਟਾਇਆ ਜਾਵੇ ਜਾਂ ਇੱਕ ਵਾਰੀ ਖਤਮ ਕੀਤਾ ਜਾਵੇ, ਪਰ ਕੁਦਰਤ ਦੇ ਅੱਗੇ ਕੋਈ ਸਰਕਾਰ ਨਹੀਂ ਚੱਲਦੀ, ਕੋਈ ਕਿਸੇ ਦੀ ਪੇਸ਼ ਨਹੀਂ ਚੱਲਦੀ। ਤੇ ਜਾਣ ਬੁੱਝ ਕੇ ਤਾਂ ਉਹਨਾਂ ਨੇ ਕਿਉਂ ਇੰਨਾ ਜ਼ਿਆਦਾ ਖਰਚਾ ਕਰਨਾ ਸੀ? ਇਹ ਤਾਂ ਬਿਨਾਂ ਵਜ੍ਹਾ ਫਾਲਤੂ ਦੀਆਂ ਗੱਲਾਂ ਨੇ। ਤੇ ਪਰ ਸਰਕਾਰ ਨੇ ਕੋਸ਼ਿਸ਼ ਕੀਤੀ ਹੈ, ਕੋਸ਼ਿਸ਼ ਸਕਸੈਸਫੁਲ ਨਹੀਂ ਹੋਈ। ਚਲੋ ਇਹ ਆਪਾਂ ਕਹਿ ਸਕਦੇ ਹਾਂ ਵੀ ਸਰਕਾਰ ਤੋਂ ਗਲਤੀ ਹੋ ਗਈ, ਨਲਾਇਕੀ ਇਹ ਰਹਿ ਗਈ ਕਿ ਜੋ ਇਹ ਸਾਰਾ ਪਹਿਲਾਂ ਘੋਖ ਕਰਨੀ ਚਾਹੀਦੀ ਸੀ, ਜੋ ਪੜਤਾਲ, ਤੇ ਉਸ ਤੋਂ ਬਾਅਦ ਇਹ ਕਰਨਾ ਚਾਹੀਦਾ ਸੀ। ਇਹ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਦੀ ਅਣਗਹਿਲੀ ਰਹੀ ਹੈ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਦੀ ਜੋ ਕੋਸ਼ਿਸ਼ ਹੈ ਇਹ ਗਲਤ ਆ ਜਾਂ ਜਾਣਬੁੱਝ ਕੇ ਵੇਸਟ ਆ। ਸਰਕਾਰ ਨੇ ਪੋਲਿਊਸ਼ਨ ਘਟਾਉਣ ਲਈ ਕੋਸ਼ਿਸ਼ ਜੋ ਕੀਤੀ ਹੈ ਚੰਗੀ ਕੋਸ਼ਿਸ਼ ਹੈ, ਪਰ ਇਹ ਅਣਗਹਿਲੀ ਹੋਈ ਹੈ ਜਿਹੜੇ ਇਸ ਚੀਜ਼ ਤੇ ਵਰਕ ਕਰਦੇ ਆ। ਜਿਹੜੇ ਹੁਣ ਸਰਕਾਰ ਨੇ ਤਾਂ ਫੰਡ ਦੇਣਾ ਤੇ ਅੱਗੇ ਜਿਨ੍ਹਾਂ ਨੇ ਸਾਰਾ ਕੁਝ ਕਰਨਾ ਏ ਉਹਨਾਂ ਨੂੰ ਚਾਹੀਦਾ ਸੀ ਕਿ ਪਹਿਲਾਂ ਚੈੱਕ ਕਰਦੇ, ਚੈੱਕ ਕਰਨ ਤੋਂ ਬਾਅਦ ਉੱਤੇ ਦੇਖਦੇ ਕਿ ਬੱਦਲਵਾਈ ਕਿੰਨੀ ਹੈ ਜਾਂ ਇਹਦਾ ਕੋਈ ਫਾਇਦਾ ਹੋ ਸਕਦਾ ਜਾਂ ਨਹੀਂ ਹੋ ਸਕਦਾ, ਇਹ ਸਾਰਾ ਕੁਝ ਉਹਨਾਂ ਨੇ ਦੇਖਣਾ ਸੀ, ਪਰ ਉਹਨਾਂ ਨਹੀਂ ਦੇਖਿਆ ਜਾਂ ਉਹਨਾਂ ਤੋਂ ਕੋਈ ਅਣਗਹਿਲੀ ਹੋਈ ਹੈ, ਇਹ ਆਪਾਂ ਕਹਿ ਸਕਦੇ ਹਾਂ। ਬਾਕੀ ਜੋ ਪੋਲਿਊਸ਼ਨ ਅੱਗੇ ਨਾਲੋਂ ਹੋਰ ਵੱਧਦਾ ਜਾ ਰਿਹਾ, ਤੇ ਹੁਣ ਜੇ ਕੁਦਰਤੀ ਬਾਰਿਸ਼ ਨਾ ਹੋਈ ਤੇ ਤਾਂ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਇਹਦੇ ਤੋਂ ਪ੍ਰੋਬਲਮ ਹੋ ਸਕਦੀ ਹੈ, ਯਾਨੀ ਇਹਦੇ ਨਾਲ ਸਕਿਨ ਦੀ ਪ੍ਰੋਬਲਮ ਜਾਂ ਜਿਨ੍ਹਾਂ ਨੂੰ ਐਲਰਜੀ ਰਹਿੰਦੀ ਹੈ, ਖੰਘ ਜ਼ੁਕਾਮ ਰਹਿੰਦਾ, ਜਾਂ ਚੈਸਟ ਦੀ ਜਾਂ ਸਾਹ ਦੀ ਕੋਈ ਪ੍ਰੋਬਲਮ ਆ, ਉਹਦੇ ਲਈ ਬਹੁਤ ਵੱਡੀ ਇਹ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ ਇਹਦੇ ਤੋਂ। ਸੋ ਇਸ ਕਰਕੇ ਹੁਣ ਗੌਰਮੈਂਟ ਨੇ ਆਪਣੀ ਕੋਸ਼ਿਸ਼ ਕੀਤੀ, ਨਹੀਂ ਹੋਇਆ, ਤੇ ਇਹ ਹੁਣ ਪੋਲਿਊਸ਼ਨ ਤੋਂ ਬਚਣ ਲਈ ਆਪਣਾ ਬਚਾਅ ਰੱਖੋ। ਜੇ ਬਾਹਰ ਨਿਕਲਦੇ ਹੋ ਤੇ ਮੂੰਹ ਢੱਕ ਕੇ, ਮਾਸਕ ਲਾ ਕੇ, ਜਿਨ੍ਹਾਂ ਨੂੰ ਇਹ ਕੋਈ ਪ੍ਰੋਬਲਮ ਆ ਸਾਹ ਨਾਲ ਰਿਲੇਟਡ, ਤੇ ਉਹ ਜ਼ਰੂਰ ਆਪਣਾ ਮੂੰਹ ਕਵਰ ਕਰਕੇ ਨਿਕਲਣ। ਤੇ ਹੋਰ ਹੁਣ ਕੋਈ ਸੋਲਿਊਸ਼ਨ ਨਹੀਂ, ਜਿੰਨਾ ਚਿਰ ਬਾਰਿਸ਼ ਨਹੀਂ ਹੁੰਦੀ ਓਨਾ ਚਿਰ ਇਹ ਹੁਣ ਇੱਦਾਂ ਹੀ ਰਹੂਗਾ। ਤੇ ਜਾਂ ਫਿਰ ਕੋਈ ਹਵਾ ਤੇਜ਼ ਚੱਲ ਜੇ ਦੋ ਚਾਰ ਦਿਨ, ਤਾਂ ਵੀ ਇਹ ਹਵਾ ਗਾਂਹ ਨਿਕਲ ਜਾਂਦੀ ਹੈ, ਤੇ ਪਿੱਛੋਂ ਜਦੋਂ ਫਰੈਸ਼ ਹਵਾ ਆ ਜਾਂਦੀ ਉਹਦੇ ਨਾਲ ਇਹਦਾ ਘੱਟ ਜਾਂਦਾ ਇਹਦਾ ਜ਼ੋਰ। ਸੋ ਇਸ ਕਰਕੇ ਬਿਨਾਂ ਵਜ੍ਹਾ ਇਹ ਗੱਲਾਂ ਨੂੰ ਤੂਲ ਨਹੀਂ ਦੇਣੀ ਚਾਹੀਦੀ ਕਿ ਸਰਕਾਰ ਨੇ ਜਾਣ ਕੇ ਨਹੀਂ ਕੀਤਾ। ਸਰਕਾਰ ਨੇ ਆਪਣੀ ਕੋਸ਼ਿਸ਼ ਕੀਤੀ ਹੈ, ਪਰ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਕਿਸੇ ਦਾ। ਆਪਣਾ ਬਚਾਅ ਰੱਖੋ, ਬਚਾਅ ਦੇ ਵਿੱਚ ਹੀ ਹੁਣ ਭਲਾਈ ਹੈ। ਜੇ ਕੋਈ ਪ੍ਰੋਬਲਮ ਕਿਸੇ ਨੂੰ ਸਾਹ ਨਾਲ ਰਿਲੇਟਡ ਜਾਂ ਕੋਈ ਇੱਦਾਂ ਦੀ, ਆਪਣੇ ਆਪ ਨੂੰ ਕਵਰ ਕਰਕੇ ਨਿਕਲੋ। Thank you, ਸਤਿ ਸ਼੍ਰੀ ਅਕਾਲ।